ਸੂਬੇਦਾਰ ਦੀ ਹਵੇਲੀ ਹੁਣ ਹੋਰ ਵੀ ਮਜ਼ੇਦਾਰ! ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dall TV news ਤੇ ਅਸੀਂ ਆਏ ਹਾਂ ਸੂਬੇਦਾਰ ਦੀ ਹਵੇਲੀ। ਅੱਜ ਦੀਆਂ ਤਾਜ਼ਾ ਖਬਰਾਂ ਲੈ ਕੇ ਸੂਬੇਦਾਰ ਦੀ ਹਵੇਲੀ। ਜੇ ਤੁਸੀਂ ਵੀ ਘੁੰਮਣ ਫਿਰਨ ਦੇ ਸ਼ੌਕੀਨ ਹੋ। ਅੱਜ ਕਿੱਧਰ ਆਏ ਜੀ?
ਅੱਜ ਅਸੀਂ ਫਿਰ ਪਹੁੰਚੇ ਹਾਂ ਸੂਬੇਦਾਰ ਦੀ।
ਅੱਜ ਕੀ ਇੱਥੇ ਨਵਾਂ ਵੇਖਣ ਨੂੰ ਮਿਲਿਆ?
ਅੱਜ ਇੱਥੇ ਤੁਹਾਨੂੰ ਸਪੋਰਟਸ ਮਿਲੂਗੀ ਵੇਖਣ ਨੂੰ, ਜਿੱਥੇ ਤੁਸੀਂ ਨਿਸ਼ਾਨਾ ਲਾ ਸਕਦੇ ਤੀਰ ਕਮਾਨ ਨੂੰ ਤੇ ਗੰਨ ਨੂੰ, ਏਅਰ ਗਨ, ਤੇ ਉੱਧਰ ਡਾਟ ਸਿਸਟਮ ਵੀ ਹੈਗਾ।
ਲਾਇਆ ਕੋਈ ਨਿਸ਼ਾਨਾ?
ਹਾਂਜੀ, ਮੈਂ ਤਾਂ ਲਾਇਆ, ਮੇਰਾ ਨਿਸ਼ਾਨਾ ਨਹੀਂ ਚੰਗਾ ਤੇ ਉਹ ਲੱਗ ਜਾਂਦਾ ਵਾ ਜਿਹਦਾ ਨਿਸ਼ਾਨਾ ਚੰਗਾ ਤੇ ਜਿਹਨੇ ਪ੍ਰੈਕਟਿਸ ਕਰਨੀ ਉਹ ਆ ਸਕਦਾ।
ਦੇ ਵਿੱਚ ਕਿਸੇ ਨੇ ਕੰਪੀਟੀਸ਼ਨ ਕਰਾਉਣਾ ਤੇ ਉਹ ਵੀ ਇੱਥੇ ਲੈ ਸਕਦਾ?
ਹਾਂਜੀ, ਉਹ ਗੱਲ ਕਰਕੇ ਤੇ ਉਹਨਾਂ ਨਾਲ ਕਰਾ ਸਕਦਾ ਕੰਪੀਟੀਸ਼ਨ ਸਕੂਲ ਵਾਲਿਆਂ।
ਅੱਛਾ, ਸਕੂਲ ਵਾਲੇ ਬੱਚੇ ਇੱਥੇ ਆਉਣਗੇ ਤੇ ਫਿਰ ਮਤਲਬ ਜਿਹੜਾ ਇੱਥੇ ਸਿਸਟਮ ਇਹਨਾਂ ਬਣਾ ਤਾ ਵੀ ਜੇ ਸਕੂਲ ਦੇ ਵਿੱਚ ਕਿਸੇ ਨੇ ਕਰਾਉਣਾ ਕੰਪੀਟੀਸ਼ਨ ਤੇ ਇੱਥੇ ਸਾਰਾ ਸਿਸਟਮ ਉਹਨਾਂ ਨੂੰ ਮਿਲ ਜੂਗਾ। ਤੁਸੀਂ ਬਸ ਬੱਚੇ ਲੈ ਕੇ ਆਉਣੇ ਆ।
ਹਾਂਜੀ।
ਤਾਂ ਨੂੰ ਲੈ ਪਹਿਲਾਂ ਵੇਖੇਗਾ ਕਿਸੇ ਚੀਜ਼ ਨੂੰ।
ਜੀ ਹਾਂ ਦੋਸਤੋ, ਸੂਬੇਦਾਰ ਦੀ ਹਵੇਲੀ ਹੁਣ ਬੱਚਿਆਂ ਅਤੇ ਨੌਜਵਾਨਾਂ ਲਈ ਹੋਰ ਵੀ ਖਾਸ ਬਣ ਚੁੱਕੀ ਹੈ।
ਚਲੋ।
ਹੁਣ ਇੱਥੇ ਮਿਲੇਗਾ ਐਡਵੈਂਚਰ ਦਾ ਡਬਲ ਡੋਜ਼, ਏਅਰਗਨ ਨਿਸ਼ਾਨਾ, ਜਿੱਥੇ ਤੁਸੀਂ ਆਪਣੀ ਨਿਸ਼ਾਨੇਬਾਜ਼ੀ ਦੇ ਹੌਸਲੇ ਅਜ਼ਮਾ ਸਕਦੇ ਹੋ। ਤੀਰਅੰਦਾਜ਼ੀ, ਆਪਣੇ ਸ਼ਿਕਾਰੀ ਜਜ਼ਬੇ ਨੂੰ ਤਾਕਤ ਦਿਓ। ATV drive, thrill ਦੇ ਸ਼ੌਕੀਨਾਂ ਲਈ।
ਸਕੂਟਰੀ ਚਲਾ ਲੈਂਦਾ।
ਜਿਪਸੀ ਡਰਾਈਵਿੰਗ, ਉਹ ਵੀ ਸੂਬੇਦਾਰ ਦੀ ਹਵੇਲੀ ਦੀ ਖਾਸ ਸਟਾਈਲ 'ਚੋਂ। ਤੇ ਜਲਦ ਹੀ ਸਵੀਮਿੰਗ ਪੂਲ ਵੀ ਗਰਮੀਆਂ ਵਿੱਚ ਠੰਡਕ ਅਤੇ ਮਸਤੀ ਦਾ ਨਵਾਂ ਤੋਹਫ਼ਾ ਲੈ ਕੇ ਆ ਰਹੇ ਹਨ।
ਬਸ।
ਜਾਂ ਬਣਾ ਵੀ ਇਹ ਥੱਲੇ ਕੌਣ ਕੱਢੂ?
ਇੱਕ ਬੰਦਾ ਹੋਰ
ਇੱਕ ਬੰਦਾ ਥੱਲੇ ਕੱਢਣ ਨੂੰ ਚਾਹੀਦਾ ਏਦਾਂ ਇਹਦਾ।
ਚੱਲੋ ਸੇਵਕਾ, ਕੰਮ ਖਤਰੇ ਵਾਲਾ ਹੀ ਆ।
ਹੁਣ ਗੱਲ ਕਰੀਏ ਖਾਣ ਪੀਣ ਦੀ, ਤਾਂ ਵਧੀਆ ਕੁੱਕ ਤੁਹਾਡੀ ਮਨਪਸੰਦ ਡਿਸ਼ ਰੈਡੀ ਰੱਖਣਗੇ। ਟੇਬਲ 'ਤੇ ਬੈਠੇ ਬੈਠੇ ਹੀ ਖਾਣੇ ਦਾ ਆਨੰਦ ਵੀ ਲਓ ਅਤੇ ਖੇਡਾਂ ਦਾ ਆਨੰਦ ਵੀ ਤੁਹਾਨੂੰ ਟੇਬਲ ਉੱਪਰ ਹੀ ਮਿਲ ਜਾਏਗਾ, ਜਿਸ ਤਰ੍ਹਾਂ ਦੀਆਂ ਤੁਸੀਂ ਤਸਵੀਰਾਂ ਹੁਣ ਦੇਖ ਰਹੇ ਹੋ ਇੱਥੇ। ਹਾਂਜੀ, ਕੀ ਖਾਈ ਜਾਂਦੇ ਅੱਜ?
ਅੱਜ ਅਸੀਂ ਖਾ ਰਹੇ ਹਾਂ ਅਫਗਾਨੀ ਪਨੀਰ ਟਿੱਕਾ।
ਕਿੱਥੇ ਪਹੁੰਚੇ ਅੱਜ?
ਅੱਜ ਪਹੁੰਚੇ ਹਾਂ ਸੂਬੇਦਾਰ ਦੀ ਹਵੇਲੀ ਪਿੰਡ ਬਾਸਰਕੇ।
ਛੁੱਟੀ ਸੀ ਅੱਜ?
ਹਾਂਜੀ, ਆ ਮੇਰੇ ਪੇਪਰ ਚੱਲ ਰਿਹਾ ਤੇ ਛੁੱਟੀ ਸੀ।
ਅੱਛਾ, ਹੋਰ ਕੀ ਕੀ ਆ ਗਿਆ ਇੱਥੇ ਨਵਾਂ?
ਹੋਰ ਇੱਥੇ ਇਹਨਾਂ ਨੇ ਇੱਕ ਗੱਡੀਆਂ, jeep, Gypsy, ATV, gaming zone, swimming pool ਹਜੇ ਤਿਆਰ ਹੋ ਰਿਹਾ ਹੈ ਤੇ ਇਹ ਸਭ ਕੁਝ ਨਵਾਂ ਆ ਚੁੱਕਿਆ ਇੱਥੇ।
ਅੱਛਾ, ਮਤਲਬ ਇਹ ਚੀਜ਼ਾਂ ਆ ਗਈਆਂ, ਸਵਿਮਿੰਗ ਪੂਲ 'ਚ ਲੱਗੂ ਟਾਈਮ।
ਹਾਂਜੀ।
ਆਪਣੇ ਕੋਲ ਇਹ ਪ੍ਰੋਫੈਸ਼ਨਲ, ਆਪਣੇ ਕੋਲ ਤੀਰਅੰਦਾਜ਼ੀ, ਆਪਾਂ ਨਿਸ਼ਾਨੇ ਲਾ ਸਕਦੇ ਹਾਂ। ਬਹੁਤ ਵਧੀਆ ਚੀਜ਼ਾਂ ਆਈਆਂ ਇੱਥੇ। ਜੋ ਇੱਥੇ ਮਿਲ ਰਿਹਾ ਨਾ ਸੂਬੇਦਾਰ ਦੀ ਹਵੇਲੀ 'ਚ, ਆਪਣੇ ਕੋਲ ਹੋਰ ਕਿਤੇ ਨਹੀਂ ਮਿਲੇਗਾ। ਤੇ ਇਸ ਤੋਂ ਬਾਅਦ ਸਾਡੇ ਕੋਲ ਵਧੀਆ ਚ ਪ੍ਰੋਫੈਸ਼ਨਲ ਗਨ, ਏਅਰ ਗਨ, ਆਪਾਂ ਇਸ ਤੇ ਵੀ ਨਿਸ਼ਾਨਾ ਲਾ ਸਕਦੇ ਹਾਂ। ਤੇ ਬਹੁਤ ਵਧੀਆ ਇੱਥੇ ਕੁਆਲਿਟੀ ਦੀਆਂ ਚੀਜ਼ਾਂ ਆਈਆਂ, ਸਾਡੇ ਘੁੰਮਣ ਫਿਰਨ ਨੂੰ ਬਹੁਤ ਵਧੀਆ ਬਣਿਆ। ਤੇ ਸਾਡੇ ਕੋਲ ਸਰ ਇੱਕ ਗੱਡੀ ਹੈ, ਤੁਹਾਨੂੰ ਦਿਖਾਉਂਦੇ ਹਾਂ। ਬਹੁਤ ਆਨੰਦ ਲੈ ਸਕਦੇ ਹਾਂ।
ਚਲੋ ਠੀਕ ਹੈ।